ਜੇ ਤੁਸੀਂ ਮਿਸ਼ਾਲ ਯਾਤਰਾ ਨਿਕਲੀ ਦੇ ਬਾਰੇ ਸਿੱਖੀ ਕਹਿਣਾ ਚਾਹੋ ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦਾ ਸੀਜ਼ਨ 3 ਇਸ ਵਕਤ ਚੱਲ ਰਿਹਾ ਜੀ ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਅੱਜ ਮਿਸ਼ਾਲ ਜਿਹੜੀ ਐ ਸ਼ੁਰੂਆਤ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ ਤੇ ਸਾਡੀ ਸਾਰੀ ਆਵਾ ਦੀ ਮਾਟੀ ਦੀ ਟੀਮ ਵੱਲੋਂ ਸਾਡੇ ਅਹੁਦੇਦਾਰ ਸਦਾ ਸਾਰੇ ਵਲੰਟੀਅਰ ਸਬਾਨ ਵੱਲੋਂ ਸਾਰੇ ਵੱਲੋਂ ਉਸ ਮਿਸ਼ਾਲ ਦਾ ਉਸ ਟੀਮ ਦਾ ਸਵਾਗਤ ਕੀਤਾ ਗਿਆ ਸਾਡੇ ਸੀਐਮ ਭਗਵੰਤ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਬੰਦ ਪੰਜਾਬ ਦੀਆਂ ਤਾਂ ਕਿ ਨੌਜਵਾਨ ਨੇ ਜਿਹੜੇ ਉਹ ਕੁਰਾਹੀ ਨਾ ਪੈਣ ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ ਉਹਦੇ ਰੁਝਾਨ ਬਹੁਤ ਵੱਡੇ ਲੈਵਲ ਤੇ ਆ ਰਹੇ ਨੇ ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਮੈਡਲ ਜਿੱਤ ਕੇ ਜਿਹੜੇ ਆ ਉਹ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ ਤੇ ਹੁਣ ਉਹ ਲਗਾਤਾਰ ਉਸ ਮਹੀਨੇ ਨੂੰ ਜਿਹੜਾ ਹੰਗਾਰਾ ਮਿਲ ਰਿਹਾ ਇਹ ਡੇਡਾ ਬਤਨ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਹੀਆਂ ਤੇ ਡੇਡਾ ਲੋਕ ਛਾੜ ਕਰਨ ਵਾਸਤੇ ਸਾਡੇ ਸੀ ਆਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਹੋ ਰਹੇ ਨੇ ਤੇ ਨੌਜਵਾਨ ਜਿਹੜਾ ਹੈ ਡੇਡਾ ਦੇ ਨਾਲ ਜੁੜ ਰਿਹਾ ਹੈਗਾ ਤੇ ਬਹੁਤ ਇਹ ਵਧੀਆ ਗੱਲ ਹੈ ਸਾਡੇ ਨੌਜਵਾਨਾਂ ਵਾਸਤੇ ਨੌਜਵਾਨ ਕਿਹੜੀ ਵਾਸਤੇ ਅਸੀਂ ਸਾਰੇ ਇਸ ਗੱਲ ਦੀ ਸਲਾਘਾ ਕਰਦੇ ਆਂ ਤੇ ਅੱਜ ਨਾਬੇ ਮਿਸ਼ਾਲ ਪਹੁੰਚੀ ਆ ਸਾਰੀ ਟੀਮ ਨੇ ਸਾਡੀ ਨੂੰ ਸਵਾਗਤ ਕੀਤਾ ਹੈਗਾ ਐਮਐਲਏ ਸਾਹਿਬ ਕਿਤੇ ਬਾਹਰ ਸੀਗੇ ਉਹ ਵੀ ਇਸ ਦੇ ਵਿੱਚ ਆ ਕੇ ਸ਼ਾਮਲ ਹੋਣਗੇ ਖੇਡਾਂ ਮਤਲਬ ਪੰਜਾਬ ਦੀਆਂ ਵਿੱਚ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਕਰਦੇ ਤੁਸੀਂ ਕੁਝ ਇਹ ਖੇਡਾਂ ਬਾਰੇ ਕੀ ਕਹਿਣਾ ਚਾਹੋ ਜੋ ਖੇਡਾਂ ਮਤਲਬ ਪੰਜਾਬ ਦੀਆਂ 33ਰਾ ਰਾਊਂਡ ਚੱਲਿਆ ਜੀ ਸੀਐਮ ਸਾਹਿਬ ਬੜੇ ਜੋਰਾ ਸ਼ੋਰਾ ਨਾਲ ਸਪੋਰਟਸ ਨੂੰ ਪੜਾਵਾ ਦੇ ਰਹੇ ਨੇ ਬਹੁਤ ਇੱਕ ਜਿਹੜੀ ਪ੍ਰੇਰਣਾ ਵੀ ਹੈ ਯੂਥ ਲਈ ਬਹੁਤ ਚੰਗਾ ਕਰ ਰਿਹਾ ਹੈ ਕੰਮ ਸਾਰੀਆਂ ਚੀਜ਼ਾਂ ਸਪੋਰਟਸ ਬਹੁਤ ਜ਼ਰੂਰੀ ਹੈ ਕਿ ਉਹਨੂੰ ਨਸ਼ਿਆਂ ਤੋਂ ਦੂਰ ਕਰ ਕਰਨ ਲਈ ਤੇ ਇਹ ਜਿਹੜੀ ਮਿਸਾਲ ਹੈ ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਤੇ ਇਸ ਵਾਰੀ ਵੀ ਅਸੀਂ ਬੜੇ ਸਤਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ ਸਾਡੇ ਉਹਦੇ ਜੋ ਅਹੁਦਾ ਦਰਜਾ ਬਰਦਰਜਾ ਅਹੁਦੇਦਾਰ ਨੇ ਉਹ ਸਾਰੇ ਐਮਐਲਏ ਸਾਹਿਬ ਦੇ ਭਰਾ ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਉਹਦਾ ਸਲਾਮੀ ਦਿੱਤੀ ਹੈ ਤੇ ਉਹਨੂੰ ਅੱਗੇ ਤੱਕ ਤੋਰਿਆ ਹੈ ਕੀ ਗਾਣਾ ਚ ਆ ਕੇ ਖੇਡਾ ਹੋ ਰਿਹਾ ਬਹੁਤ ਵਧੀਆ ਜੀ ਦੇਖੋ ਜਿਹੜਾ ਆਪਾਂ ਪੰਜਾਬ ਸਰਕਾਰ ਦੇ ਉਪਰਾਲੇ ਜਿਹੜੇ ਚੱਲ ਰਹੇ ਨੇ ਖੇਡਾਂ ਪ੍ਰਤੀ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਕਿ ਪਿਛਲੇ ਵਾਰ ਵੀ ਉਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਆਇਆ ਬਹੁਤ ਵਧੀਆ ਢੰਗ ਨਾਲ ਜਿਹੜਾ ਨਾਬੇ ਸ਼ਹਿਰ ਦੇ ਵਿੱਚ ਅੱਜ مشਾਲ ਪਹੁੰਚੀ ਹੈ ਤੇ ਸਾਰੇ ਸਾਡੇ ਐਮਸੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ ਸਾਰਿਆਂ ਨੇ ਵੱਧ ਚੜ ਕੇ ਇਹਦੇ ਜੀ ਹਿੱਸਾ ਲਿੱਤਾ ਹੋਰ ਇਹਨੂੰ ਅੱਗੇ ਰਵਾਨਾ ਕੀਤਾ ਬਹੁਤ ਬਹੁਤ ਧੰਨਵਾਦ ਹਾਂਜੀ ਸਰ ਤੁਸੀਂ ਕੀ ਕਹਿਣ ਜਾਵੇ ਖੇਡਾਂ ਬਾਰੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਜਿਹੜਾ ਇਹ ਸੀਐਮ ਸਾਹਿਬ ਦੇ ਮੂੰਹੋਂ ਮਹਿਮ ਚਲਾਈ ਆ ਜਦੋਂ ਸਰਕਾਰ ਬਣੀ ਆ ਮਾਂ ਦੀ ਪਾਰਟੀ ਦੀ ਤੇ ਉਹਨਾਂ ਦਾ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਰੁਝਾਨ ਹੈ ਤੇ ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜਾ ਗਲਤਾਂ ਕਰੀਆ ਵੀ ਨਸ਼ੇ 'ਚ ਪਹੁੰਚਦਾ ਜਾ ਰਹੇ ਨੇ ਨੌਜਵਾਨਾਂ ਨੂੰ ਵਾਪਸ ਮੋੜਨ ਲਈ ਖੇਡਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਪਰ ਅੱਜ ਸਾਡੇ ਮਿਸ਼ਾਲ ਜਿਹੜੀ ਨਾਪੇ ਹਲਕੇ ਦੇ ਵਿੱਚ ਪਹੁੰਚੀ ਆ ਐਮਐਲਏ ਸਾਹਿਬ ਦੇ ਬ੍ਰਦਰ ਉਹਨਾਂ ਨੇ ਆਵਾਇ ਦਿੱਤੀ ਆ ਅਸੀਂ ਉਹਨਾਂ ਦਾ ਵੈਲਕਮ ਕੀਤਾ ਸਾਰੀ ਟੀਮ ਨੇ ਨਾਬਾਦੀ ਨੇ ਤੇ ਅਸੀਂ ਉਮੀਦ ਕਰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ ਉਹ ਸਾਰਾ ਪੰਜਾਬ ਆਪਣੀ ਖੇਡ ਦਾ ਨਜ਼ਰ ਆਫਰ ਤੇ ਪੰਜਾਬ ਦੇ ਵਿੱਚ ਬਾਤੂ ਬਾਤ ਜਿਹੜੇ ਅਲੋਪਕਿਸ ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇਥੋਂ ਨਿਕਲਗੇ ਤੇ ਪੰਜਾਬ ਦੀ ਜਿਹੜੀ ਦਸੌਹ ਬਦਲ ਗਈ ਉਹਦੇ ਵੱਲੋਂ ਮੂਮੈਂਟ ਹੋ ਰਹੀ ਆ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਸਾਥ ਹੋ ਰਹੇ ਨੇ ਤੇ ਇਹ ਮਹੀਨੇ ਦੇ ਵਿੱਚ ਖੇਡਾਂ ਬਤਨ ਪੰਜਾਬੀਆਂ ਵਿੱਚ ਵੱਧ ਕਰਕੇ ਸਾਹਿਬ ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਤੇ ਉਹਦੇ ਵਿੱਚ ਹਿੱਸਾ ਵੀ ਲੈ ਰਹੇ ਨੇ ਨੌਜਵਾਨਾਂ ਨੂੰ ਕੀ ਕਹਿਣਾ ਚਾਹਾਂਗੇ ਨਸ਼ੇ ਦੇ ਪ੍ਰਤੀ ਨੌਜਵਾਨਾਂ ਨੂੰ ਮੈਂ ਇਹ ਜੀ ਕਹਿਣਾ ਚਾਹਾਂਗਾ ਵੀ ਆਪਣੇ ਜਿਹੜੇ ਨਸ਼ੇ ਨੇ ਉਹਦੇ ਨਾਲ ਆਪਣੀ ਸਾਰੀ ਜ਼ਿੰਦਗੀ ਆਪਣੀ ਦਾ ਬਰਬਾਦ ਹੁੰਦੀ ਆ ਨਾਲ ਆਪਣੇ ਪਰਿਵਾਰ ਦੀ ਧਿਆਨ ਰਹੀਆਂ ਪੀੜ੍ਹੀ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ ਕਿ ਨਾ ਛੱਡ ਕੇ ਵਾਤੂਬਦੂ ਆਪਾਂ ਕੱਠੀ ਰੋਕੇ ਆਪਣੇ ਜਿਹੜੇ ਖੇਡਾਂ ਬਤਨ ਪੰਜਾਬ ਦੀਆਂ ਵਿੱਚ ਇਸ਼ਾ ਲਈਏ ਤੇ ਆਪਣੇ ਪੰਜਾਬ ਨੂੰ ਜਿਹੜਾ ਮੋੜ ਉੱਪਰ ਸੁਹਾਲ ਬਣਾਈਏ ਕਿ ਸੀਐਮ ਸਾਹਿਬ ਅਤੇ ਸਾਡੇ ਐਮਐਲਏ ਸਾਹਿਬ ਲਾਭਾ ਦੇਮਾਂ ਜੀ ਹਣਾ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ ਖੇਡਾਂ ਪ੍ਰਤੀ ਤੇ ਆਪਾਂ ਨਾਲ ਦਾ ਸਾਥ DIY ਤੜਕੇ ਤੇ ਆਪਾਂ ਵਾਤੂਬਦੂ ਜਿਹੜੇ ਨਸ਼ੇ ਨੇ ਜਿਹੜੇ ਉਹਨਾਂ ਤੋਂ ਦੂਰ ਰਹੀਏ ਤੇ ਨਸ਼ੇ ਨੂੰ ਬਿਲਕੁਲ ਆਪਾਂ ਖਤਮ ਕਰਕੇ ਜਾਈਏ